ਗੁੱਗਾ ਜਾਹਰ ਪੀਰ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗੁਰੂ ਗੋਰਖਨਾਥ ਦਾ। ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਨੀਲੇ ਘੋੜੇ ਵਾਲੇ ਦਾ।
ਜੈਕਾਰਾ ਸ਼੍ਰੀ ਗੁਰੂ ਗੋਰਖਨਾਥ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼੍ਰੀ ਗੁੱਗਾ ਜਾਹਰ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦੇਖੋ ਜੀ, ਮੈਂ ਸੰਜੇ ਕੁਮਾਰ ਰਾਣਾ, ਮੋਹਤਮਿਮ ਗੁੱਗਾ ਮਾੜੀ ਮਾਲ ਰੋਡ ਪਟਿਆਲਾ, ਗਾਂਧੀ ਬੁੱਤ ਦੇ ਸਾਹਮਣੇ। ਇਹ ਸਾਡਾ ਪਟਿਆਲੇ ਦਾ ਪੂਰਾ ਇਤਿਹਾਸਿਕ ਬਹੁਤ ਪੁਰਾਣਾ ਦਰਬਾਰ ਹੈ, ਮੇਨ ਦਰਬਾਰ ਹੈ, ਇਤਿਹਾਸਿਕ ਦਰਬਾਰ ਹੈ ਜੀ ਇਹ। ਇਸ ਦਰਬਾਰ ਤੇ ਜਨਮ ਅਸ਼ਟਮੀ ਕੱਲ੍ਹ ਮਨਾਈ ਜਾਏਗੀ, ਜੋ ਕਿ 26 ਤਰੀਕ 8ਵੇਂ ਮਹੀਨੇ 2024, ਤੇ ਉਸ ਤੋਂ ਅਗਲੇ ਦਿਨ 27 ਤਰੀਕ ਨੂੰ ਗੁੱਗਾ ਨੌਮੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਬਾਬਾ ਜੀ ਦਾ ਆਸ਼ੀਰਵਾਦ ਨਾਲ ਤੇ ਸਾਰੀ ਸੰਗਤਾਂ ਨਾਲ, ਸਾਰੇ ਜਿੰਨੇ ਵੀ ਸ਼ਰਧਾਲੂ ਆ ਸਾਡੇ ਜਿਹੜੇ ਦਰਬਾਰਾਂ ਨਾਲ ਜੁੜੇ ਪਏ ਆ, ਜਿੰਨੇ ਵੀ ਸੰਗਤ ਵਾਲੇ ਦਰਬਾਰ ਸੇਵਾਦਾਰ, ਹੋਰ ਮੁਹੱਲੇ ਵਾਲੇ, ਸਾਡੇ ਪਿੱਛੇ ਬਰਾਦਰੀ ਮੁਹੱਲਾ ਲਾਹੌਰੀ ਗੇਟ ਵਾਲੇ, ਜਿੰਨੇ ਵੀ ਸ਼ਰਧਾਲੂ ਨੇ ਸਾਰੇ ਦਰਬਾਰ ਨਾਲ ਜੁੜੇ ਹੋਏ ਆ ਜੀ। ਉਹ ਸਾਰੇ ਹੁੰਮ ਹੁਮਾ ਕੇ ਪਹੁੰਚਦੇ ਨੇ ਜੀ ਔਰ ਦਰਬਾਰ ਤੇ ਜੀ ਬੜੀ ਧੂਮਧਾਮ ਨਾਲ ਲੋਕੀ ਬਾਹਰੋਂ ਵੀ ਆਉਂਦੇ ਨੇ ਜੀ ਇਸ ਦਰਬਾਰ ਤੇ, ਗੁੱਗਾ ਮਾੜੀ ਮਾਲ ਰੋਡ ਤੇ ਜੀ। ਪਟਿਆਲੇ ਬਹੁਤ ਪੁਰਾਣਾ ਇੱਥੇ ਆਪਣਾ ਦਰਬਾਰ ਹੈ ਇੱਥੇ ਪਟਿਆਲੇ ਦਾ ਜੀ। ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਲੰਗਰ ਚੱਲਦਾ ਮਹਾਰਾਜ ਦਾ ਜੀ ਉਰੇ। ਕੱਲ੍ਹ ਲੰਗਰ ਚੱਲੇਗਾ ਜੀ, ਸਵੇਰ ਤੋਂ ਸ਼ੁਰੂ ਹੋ ਜਾਏਗਾ ਲੰਗਰ, ਰਾਤ ਸਾਰੀ ਰਾਤ, ਕੱਲ੍ਹ ਪਰਸੋਂ ਵੀ ਕੜ੍ਹੀ ਚਾਵਲ ਦਾ, ਆਪਣਾ ਆਲੂ ਟਿੱਕੀ, ਆਈਸਕ੍ਰੀਮ, ਕੋਲਡ ਡਰਿੰਕ, ਤਰ੍ਹਾਂ ਤਰ੍ਹਾਂ ਦੇ ਲੰਗਰ ਸਾਰੇ ਸ਼ਰਧਾਲੂ ਵੱਲੋਂ ਵੀ, ਸਾਡੇ ਦਰਬਾਰ ਵੱਲੋਂ ਵੀ ਲਗਾਏ ਜਾਂਦੇ ਨੇ ਤੇ ਇਹ ਬਹੁਤ ਭਾਰੀ ਰਸ਼ ਹੁੰਦਾ, ਬਹੁਤ ਮੇਲਾ ਲੱਗਦਾ ਹੈ, ਲਾਈਨਾਂ ਲੱਗ ਜਾਂਦੀਆਂ, ਦੋ ਦੋ ਤਿੰਨ ਦਿਨ ਲਾਈਨਾਂ ਲੱਗ ਜਾਂਦੀਆਂ ਜੀ। ਇਹ ਦਰਬਾਰ ਆਪਣੇ ਪਟਿਆਲੇ ਦਾ ਮੇਨ ਦਰਬਾਰ ਹੈ। ਇੱਥੇ ਇਤਿਹਾਸ ਦਰਬਾਰ ਦਾ ਇਹ ਹੈ ਕਿ ਬਾਬਾ ਜੀ ਆਏ ਸੀਗੇ ਜੀ, ਅੱਜ ਤੋਂ ਕੁਛ ਪੁਰਾਣਾ ਬਹੁਤ ਸਾਲਾਂ ਦੀ ਗੱਲ ਹੈ ਜੀ। ਸਾਡੇ ਦਾਦੇ ਪੜਦਾਦੇ ਸੀਗੇ, ਉਹਨਾਂ ਦੱਸਦੇ ਹੁੰਦੇ ਸਾਨੂੰ ਵੀ ਉਰੇ ਉਹ ਵੀ ਮਹਾਰਾਜ ਆਪ ਰਹਿ ਕੇ ਗਏ ਆ ਉਰੇ, ਕਿ ਰੈਸਟ ਕਰਕੇ ਗਏ ਆ ਜਿਵੇਂ ਆਪਾਂ ਕਹਿ ਲਈਏ ਜੀ। ਤੇ ਮੇਰੇ ਦਾਦਾ ਜੀ ਸੀ, ਸਾਡੀ ਸੱਤਵੀਂ ਅੱਠਵੀਂ ਪੀੜ੍ਹੀ ਹੈ ਜੀ ਉਰੇ। ਪਹਿਲਾਂ ਮੇਰੇ ਦਾਦਾ ਜੀ ਸੀਗੇ, ਮੇਰੇ ਪੜਦਾਦਾ ਜੀ ਸੀਗੇ, ਮੇਰੇ ਫਾਦਰ ਸਾਹਿਬ ਸੀਗੇ ਰਾਮ ਕ੍ਰਿਸ਼ਨ ਜੀ, ਜਿਹੜੇ ਪਹਿਲਾਂ ਗੱਦੀ ਨਸ਼ੀਨ ਸੀਗੇ, ਉਹ ਹੁਣ ਸਵਰਗ ਸਿਧਾਰ ਗਏ ਨੇ ਜੀ, ਸਾਲ ਹੋਇਆ ਉਹਨਾਂ ਨੂੰ, ਤੇ ਉਸ ਤੋਂ ਬਾਅਦ ਗੱਦੀ ਨਸ਼ੀਨ ਮੈਂ ਹੋਇਆ ਉਰੇ। ਮੇਰਾ ਨਾਮ ਸੰਜੇ ਕੁਮਾਰ ਰਾਣਾ, ਮੋਹਤਮਿਮ ਗੁੱਗਾ ਮਾੜੀ ਮਾਲ ਰੋਡ ਪਟਿਆਲਾ ਜੀ। ਤੇ ਮੈਂ ਸਾਰੇ ਜਿੰਨੇ ਵੀ ਪਟਿਆਲੇ ਦੇ ਲੋਕਲ ਜਾਂ ਬਾਹਰ ਦੇ ਪੰਜਾਬ ਤੋਂ ਵੀ ਸ਼ਰਧਾਲੂ ਨੇ, ਬਾਬਾ ਜੀ ਜੋ ਮੰਨਦੇ ਨੇ, ਜਿਨ੍ਹਾਂ ਦੀ ਮੰਨਤਾਂ ਪੂਰੀਆਂ ਹੁੰਦੀਆਂ ਨੇ, ਉਰੇ ਆ ਕੇ ਸੇਵਾ ਕਰਦੇ ਨੇ ਬਾਬੇ, ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਹੱਥ ਜੋੜ ਕੇ ਸਾਡੇ ਸਾਰੇ ਜਿੰਨੇ ਵੀ ਦਰਬਾਰ ਦੇ ਸੇਵਾਦਾਰ ਹੈ, ਹੋਰ ਜਿੰਨੇ ਵੀ ਪਟਿਆਲੇ ਦੇ ਵੀ ਲੋਕਲ, ਬਾਹਰੋਂ ਵੀ ਜਿੰਨੇ ਵੀ ਸੰਗਤ ਹੈ, ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਦਿਨ ਸਾਲ ਬਾਅਦ ਆਉਂਦਾ ਹੈ ਬਾਬਾ ਜੀ ਦਾ। ਤੇ ਜੀ ਇਸ ਦਿਨ ਆ ਕੇ ਮਹਾਰਾਜ ਦੇ, ਕੱਲ੍ਹ ਪਰਸੋਂ ਨੌਮੀ ਹੈ ਮਹਾਰਾਜ ਦੀ, ਆਸ਼ੀਰਵਾਦ ਲਓ, ਆਪਣੀ ਮਨੋਕਾਮਨਾ ਬਾਬਾ ਜੀ ਅੱਗੇ ਰੱਖੋ ਤੇ ਬਾਬਾ ਜੀ ਪੂਰੀ ਕਰਦੇ ਨੇ। ਮੈਂ ਫਿਰ ਵਾਰ-ਵਾਰ ਅਪੀਲ ਕਰਦਾ ਜੀ ਸਾਰੇ ਸੰਗਤ ਨੂੰ, ਸਾਰੇ ਸ਼ਰਧਾਲੂਆਂ ਨੂੰ ਕਿ ਬਾਬਾ ਜੀ ਦਾ ਆ ਕੇ ਇੱਥੇ ਮੱਥਾ ਟੇਕੋ ਤੇ ਆਪਣੀਆਂ ਮਨੋਕਾਮਨਾ ਪੂਰੀ ਕਰੋ ਤੇ ਬਾਬਾ ਜੀ ਦਾ ਆਸ਼ੀਰਵਾਦ ਲਓ। ਜੈਕਾਰਾ ਸ਼੍ਰੀ ਗੁੱਗਾ ਜਾਹਰ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਚੇ ਦਰਬਾਰ ਕੀ ਜੈ।
ਮੈਂ ਤੁਹਾਡੀ ਬੇਨਤੀ ਕਰਦਾ ਹੈਗਾ ਵੀ ਜੋ 27 ਤਰੀਕ ਔਰ 26 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ, 26 ਤਰੀਕ ਗੁੱਗਾ ਨੌ ਇਹ ਜਨਮ ਅਸ਼ਟਮੀ ਦਾ ਪ੍ਰੋਗਰਾਮ ਮਨਾਇਆ ਜਾਏਗਾ ਉਰੇ ਦਰਬਾਰ ਵੱਲੋਂ ਤੇ 27 ਤਰੀਕ ਗੁੱਗਾ ਨੌਮੀ ਦਾ ਪ੍ਰੋਗਰਾਮ ਮਨਾਇਆ ਜਾਏਗਾ ਉਰੇ। ਠੀਕ ਹੈ ਜੀ। ਬਹੁਤ ਮਤਲਬ ਕਿ ਰੌਣਕਾਂ ਲੱਗਦੀਆਂ ਉਰੇ। ਜੋ ਵੀ ਭਗਤ ਸ਼ਰਨ ਆਉਂਦੇ ਆ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਲੰਗਰ ਭੰਡਾਰੇ ਬਹੁਤ ਚੱਲਦੇ ਆ ਉਰੇ, ਬਹੁਤ ਛੜੀ ਵਾਲੇ ਭਗਤ ਵੀ ਆਉਂਦੇ ਆ। ਬਹੁਤ ਵਧੀਆ ਪ੍ਰੋਗਰਾਮ ਹੁੰਦਾ ਉਰੇ। ਸਭ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ, ਪੀਰ ਸਾਹਿਬ ਕਰਦੇ ਆ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਸਾਡੇ ਸੰਜੇ ਰਾਣਾ ਜੀ ਹੈ, ਮੈਂ ਸਰਨਜੀਤ ਭਗਤ, ਸੁੰਦਰ ਭਗਤ ਸਵਰਗਵਾਸੀ, ਉਹਨਾਂ ਦਾ ਮੈਂ ਪੋਤਾ ਜੀ। ਜੈਕਾਰਾ ਗੁੱਗਾ ਜਾਹਰ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ।